ਲਾਈਵ ਹੋਣ।
ਸਰ, ਕੋਈ ਵੀ ਆਪਾਂ ਕੋਈ ਗਲਤ Crime ਕਰਨਾ ਹੋਵੇ ਜਾਂ ਕੋਈ ਵਹੀਕਲ ਆਫਲਾਈਨ ਹੁੰਦੇ ਆ ਜਾਂ ਆਨਲਾਈਨ, ਜਿਹੜੇ ਆਰਟੀਓ ਸਾਹਿਬ ਵੱਲੋਂ ਜਿਹੜੀ ਜੀ ਬਲੈਕ ਲਿਸਟ ਕੀਤੀ ਜਾਂਦੀ ਹੈ ਜੀ, ਇਹ ਉਹਨਾਂ ਤੇ ਲੱਗ ਸਕਦੀਆਂ ਚੀਜ਼ਾਂ ਜੀ, ਵੀ ਗਲਤ ਕੰਮ ਵੀ ਯੂਜ਼ ਹੋ ਸਕਦੀਆਂ ਚੀਜ਼ਾਂ।
ਜਿਹੜੀਆਂ ਚੋਰੀ ਹੁੰਦੀ, ਕਿਸ ਤਰ੍ਹਾਂ ਹੋ ਰਹੀ ਹੈ ਫਿਰ ਚੋਰੀ?
ਸਰ, ਇਹ ਲੋਕ ਖੁੱਲ੍ਹ ਕੇ ਹੀ ਚੋਰੀ ਹੋਈ ਹੈ ਜੀ। ਵੀ ਕੋਈ ਜੇ ਬੰਦਾ ਹੈਗਾ ਤਾਂ ਕੋਈ ਜਾਣਕਾਰੀ ਹੈਗਾ ਜੀ, ਜਾਂ ਕੋਈ ਜਿਹਨੂੰ ਪਤਾ, ਜਿਹਨੂੰ ਇਹ ਚੀਜ਼ ਦੀ ਨੌਲੇਜ ਹੈਗੀ ਹੈ, ਉਹ ਚੀਜ਼ ਹੀ ਜਾਣਕਾਰ ਹੈ ਜੀ, ਹੋਰ ਤਾਂ ਕੋਈ ਕਰ ਨਹੀਂ ਸਕਦਾ।
ਚੋਰ ਦਾ ਕੰਮ ਨਹੀਂ ਲੱਗਦਾ?
ਨਹੀਂ ਸਰ, ਚੋਰ ਦਾ ਕੰਮ ਨਹੀਂ ਹੋ ਸਕਦਾ ਜੀ, ਬਹੁਤ ਘੱਟ ਹੋ ਸਕਦਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਚੋਰੀ ਤਾਂ ਹੋਈ ਆ ਪਰ ਕੰਮ ਕਿਸੇ ਚੋਰ ਦਾ ਨਹੀਂ ਲੱਗਦਾ, ਕਿਉਂਕਿ Faridkot ਵਿੱਚ 1000 ਨੰਬਰ ਪਲੇਟਾਂ ਜਿਹੜੀਆਂ ਗੱਡੀਆਂ ਦੇ ਲੱਗਦੀਆਂ, ਉਹ ਚੋਰੀ ਹੋਈਆਂ। Faridkot ਦੇ ਆਰਟੀਓ ਦਫ਼ਤਰ ਨਾਲ ਸੰਬੰਧਿਤ ਇਹ ਖਬਰ ਆ ਤੇ ਉੱਥੇ ਜਿਹੜੀਆਂ ਨੰਬਰ ਪਲੇਟਾਂ ਵਾਲੀ ਬ੍ਰਾਂਚ ਆ, ਉੱਥੋਂ ਅਜੀਬ ਕਿਸਮ ਦੇ ਨਾਲ 1000 ਦੇ ਕਰੀਬ ਨੰਬਰ ਪਲੇਟਾਂ ਦੇ ਚੋਰੀ ਹੋਣ ਦੀ ਖਬਰ ਆਈ ਹੈ। ਬ੍ਰਾਂਚ ਇੰਚਾਰਜ ਨਛੱਤਰ ਸਿੰਘ ਨੇ ਦੱਸਿਆ ਕਿ ਪਿਛਲੇ ਹਫ਼ਤੇ ਵੀ ਉਹਨਾਂ ਦੀ ਬ੍ਰਾਂਚ ਵਿੱਚੋਂ 200 ਨੰਬਰ ਪਲੇਟਾਂ ਦੀ ਚੋਰੀ ਹੋਈ ਸੀ, ਪਰ ਅਜੀਬ ਗੱਲ ਇਹ ਹੈ ਕਿ ਚਾਬੀਆਂ ਉਸ ਦੇ ਕੋਲ ਹਨ ਤੇ ਚੋਰੀ ਦਫ਼ਤਰ ਦੇ ਜਿੰਦੇ ਖੋਲ੍ਹ ਕੇ ਹੋਈ ਹੈ। ਇਸ ਉਪਰੰਤ ਉਹਨਾਂ ਨੇ ਤੁਰੰਤ ਜਿੰਦੇ ਨਵੇਂ ਲਗਵਾ ਦਿੱਤੇ, ਪਰ ਅਗਲੇ ਹਫ਼ਤੇ ਫਿਰ ਉਸੇ ਤਰ੍ਹਾਂ ਜਿੰਦੇ ਖੋਲ੍ਹ ਕੇ 800 ਨੰਬਰ ਪਲੇਟਾਂ ਦੀ ਚੋਰੀ ਹੋ ਗਈ ਤੇ ਇਸ ਵਾਰੀ ਫਿਰ ਚਾਬੀਆਂ ਉਸੇ ਦੇ ਕੋਲ ਸਨ। ਉਹਨਾਂ ਦੱਸਿਆ ਕਿ ਉਹਨਾਂ ਨੇ ਇਹ ਚਾਬੀਆਂ ਅੱਜ ਤੱਕ ਕਿਸੇ ਨੂੰ ਵੀ ਨਹੀਂ ਦਿੱਤੀਆਂ। ਉਹਨਾਂ ਨੇ ਆਪਣੇ ਅਧਿਕਾਰੀਆਂ ਤੇ ਪੁਲਿਸ ਨੂੰ ਇਸ ਸੰਬੰਧੀ ਲਿਖਤੀ ਰੂਪ ਦੇ ਵਿੱਚ ਸੂਚਨਾ ਦੇ ਦਿੱਤੀ ਹੈ ਤੇ ਕਾਰਵਾਈ ਕਰਨ ਲਈ ਬੇਨਤੀ ਕੀਤੀ ਹੈ। ਉਹਨਾਂ ਦੱਸਿਆ ਕਿ ਇਹ ਕਿਸੇ ਚੋਰ ਦਾ ਕੰਮ ਨਹੀਂ ਹੈ, ਕਿਉਂਕਿ ਨੰਬਰ ਪਲੇਟਾਂ ਕਿਸੇ ਦੇ ਕੰਮ ਨਹੀਂ ਤੇ ਇਹ ਨੰਬਰ ਪਲੇਟਾਂ ਨਾਲ ਜੁੜੇ ਕਿਸੇ ਵਿਅਕਤੀ ਦਾ ਹੀ ਕੰਮ ਲੱਗਦਾ ਹੈ, ਕਿਉਂਕਿ ਇਹ ਪਲੇਟਾਂ ਕਿਸੇ ਡਿਫਾਲਟਰ ਹੋਈਆਂ, ਕੰਡਮ ਹੋਈਆਂ ਜਾਂ ਫਿਰ ਬਲੈਕ ਲਿਸਟ ਹੋਈਆਂ ਗੱਡੀਆਂ ਤੇ ਵਰਤ ਕੇ ਕਿਸੇ ਵੱਡੀ ਵਾਰਦਾਤ ਨੂੰ ਕੋਈ ਗਲਤ ਅਨਸਰ ਅੰਜਾਮ ਦੇ ਸਕਦਾ ਹੈ।
ਇਹ ਦਫ਼ਤਰ ਦੇ ਵਿੱਚ ਨਾ 800 ਪਹਿਲਾਂ 200 ਪਲੇਟ ਚੋਰੀ ਹੋਈ ਹੈ ਇੱਕ ਵਾਰ ਜੀ, ਅੱਜ ਤੋਂ 2-3 ਦਿਨ ਪਹਿਲਾਂ ਜੀ ਚੋਰੀ ਹੋਈ ਹੈ ਜੀ। ਉਸ ਤੋਂ ਬਾਅਦ ਉਹ ਪਹਿਲਾਂ ਪੁਰਾਣੇ ਲੋਕ ਲੱਗੇ ਹੋਏ ਸੀ, ਉਸ ਤੋਂ ਬਾਅਦ ਮੈਂ ਨਵੇਂ ਲੋਕ ਲਾਏ ਜੀ। ਨਵੇਂ ਲੋਕ ਤੋਂ ਬਾਅਦ ਫਿਰ ਚੋਰੀ ਹੋਈ ਇੱਕ ਵਾਰ। ਉਹ 1000 ਕੁ ਦੇ ਪਲੇਟਾਂ, ਤਕਰੀਬਨ ਤਕਰੀਬਨ 1000 ਕੁ ਪਲੇਟਾਂ ਸੀਗੀਆਂ ਜਿਹੜੀਆਂ ਚੋਰੀ ਹੋਈਆਂ ਜੀ।
ਕਾਹਦੀਆਂ ਪਲੇਟਾਂ ਸੀ ਇਹ?
ਇਹ ਹਾਈ ਸਿਕਿਉਰਿਟੀ ਵੀ ਆਨਲਾਈਨ ਸਰ ਵੀ ਨੰਬਰ ਪਲੇਟਾਂ ਹੁੰਦੀਆਂ ਵੀ ਜਿਹੜੇ ਵਹੀਕਲ ਆਨਲਾਈਨ ਹੋਣ, ਇਹ ਉਹਨਾਂ ਦੀ ਹੀ ਲੱਗਦੀਆਂ ਪਲੇਟਾਂ ਜੀ।
ਕੀ ਕਰੂਗਾ ਵੀ ਜਿਹੜਾ ਬੰਦਾ ਕਾਰ ਲੈ ਕੇ ਗਿਆ, ਕਿੱਥੇ ਵਰਤੀਆਂ ਜਾ ਸਕਦੀਆਂ ਇਹ?
ਸਰ, ਕੋਈ ਵੀ ਆਪਾਂ ਕੋਈ ਗਲਤ Crime ਕਰਨਾ ਹੋਵੇ ਜਾਂ ਕੋਈ ਵਹੀਕਲ ਆਫਲਾਈਨ ਹੁੰਦੇ ਆ ਜਾਂ ਆਨਲਾਈਨ, ਜਿਹੜੇ ਆਰਟੀਓ ਸਾਹਿਬ ਵੱਲੋਂ ਜਿਹੜੀ ਜੀ ਬਲੈਕ ਲਿਸਟ ਕੀਤੀ ਜਾਂਦੀ ਹੈ ਜੀ, ਇਹ ਉਹਨਾਂ ਤੇ ਲੱਗ ਸਕਦੀਆਂ ਚੀਜ਼ਾਂ ਜੀ, ਵੀ ਗਲਤ ਕੰਮ ਵੀ ਯੂਜ਼ ਹੋ ਸਕਦੀਆਂ ਚੀਜ਼ਾਂ।
ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਇਹਦੇ ਬਾਰੇ?
ਜੀ ਸਰ, ਮੈਂ ਦਰਖਾਸਤ ਦੇ ਚੁੱਕਿਆ ਜੀ ਪਹਿਲਾਂ ਯਾਦ ਵਾਲੀ।
ਕੀ ਕਹਿੰਦੀ ਹੈ ਪੁਲਿਸ ਇਸ ਮਾਮਲੇ?
ਪੁਲਿਸ ਕਹਿ ਰਹੀ ਹੈ ਸਰ ਵੀ ਕਾਰਵਾਈ ਕਰਦੀ ਹੈ।
ਤੁਹਾਡੇ ਸੀਨੀਅਰ ਕੀ ਕਹਿ ਰਹੇ ਆ? ਕੋਈ ਚਾਬੀਆਂ ਤੁਹਾਡੇ ਕੋਲੇ ਹੁੰਦੀਆਂ?
ਸਰ, ਉਹ ਸਾਰਾ ਇਲਜ਼ਾਮ ਮੇਰੇ ਤੇ ਹੀ ਆ ਰਿਹਾ ਜੀ। ਸੀਨੀਅਰ ਤਾਂ ਮੇਰਾ ਕਹਿ ਰਿਹਾ ਵੀ ਹਾਂ ਵੀ ਤੁਸੀਂ ਦੱਸਣਾ, ਇਹ ਗੱਲ ਦਾ ਜਵਾਬ ਤੁਸੀਂ ਦੇਣਾ।
ਜਿਹੜੀਆਂ ਚੋਰੀ ਹੁੰਦੀ, ਕਿਸ ਤਰ੍ਹਾਂ ਹੋ ਰਹੀ ਹੈ ਫਿਰ ਚੋਰੀ?
ਸਰ, ਇਹ ਲੋਕ ਖੁੱਲ੍ਹ ਕੇ ਹੀ ਚੋਰੀ ਹੋਈ ਹੈ ਜੀ। ਵੀ ਕੋਈ ਜੇ ਬੰਦਾ ਹੈਗਾ ਤਾਂ ਕੋਈ ਜਾਣਕਾਰੀ ਹੈਗਾ ਜੀ, ਜਾਂ ਕੋਈ ਜਿਹਨੂੰ ਪਤਾ, ਜਿਹਨੂੰ ਇਹ ਚੀਜ਼ ਦੀ ਨੌਲੇਜ ਹੈਗੀ ਹੈ, ਉਹ ਚੀਜ਼ ਹੀ ਜਾਣਕਾਰ ਹੈ ਜੀ, ਹੋਰ ਤਾਂ ਕੋਈ ਕਰ ਨਹੀਂ ਸਕਦਾ।
ਚੋਰ ਦਾ ਕੰਮ ਨਹੀਂ ਲੱਗਦਾ?
ਨਹੀਂ ਸਰ, ਚੋਰ ਦਾ ਕੰਮ ਨਹੀਂ ਹੋ ਸਕਦਾ ਜੀ, ਬਹੁਤ ਘੱਟ ਹੋ ਸਕਦਾ।
ਚੋਰ ਦੇ ਕੰਮ ਤਾਂ ਆਉਣੀ ਨਹੀਂ।
ਚੋਰ ਦੇ ਕੰਮ ਸਰ ਕੁਛ ਨਹੀਂ ਹੋਣਾ ਜੀ, ਚੋਰ ਦੇ ਕੰਮ ਕੀ ਹੋਣਾ।
ਇਹ ਇਸੇ ਜਿਹੜੇ ਕੋਈ ਪਲੇਟਾਂ ਨਾਲ ਜੁੜਿਆ ਬੰਦਾ, ਕੋਈ ਵਾਕਫ ਬੰਦਾ, ਉਹੀ ਕਰ ਸਕਦਾ ਹੈ ਕੰਮ?
ਸਰ, ਵੈਸੇ ਤਾਂ ਕੋਈ ਹੈ ਜੀ ਫਿਲਹਾਲ ਤਾਂ ਇਹਨਾਂ ਦੇ ਕਿਸੇ ਦੇ ਵੀ ਨਹੀਂ ਹੈਗਾ ਜੀ।
ਕਿੰਨੇ ਚਿਰ ਦੇ ਵਿੱਚ ਹੋਈਆਂ ਇਹ ਚੋਰੀ?
ਸਰ, ਇਹ ਪਿਛਲੇ ਵੀ ਹਫਤੇ ਦੇ ਵਿੱਚ ਵਿੱਚ ਦੋ ਵਾਰਾਂ ਚੋਰੀ ਹੋ ਗਈ।
ਸੀਸੀਟੀਵੀ ਵਗੈਰਾ ਇੱਥੇ?
ਸਰ, ਕੋਈ ਸੀਸੀਟੀਵੀ ਨਹੀਂ ਹੈ ਜੀ।
ਕੰਪਨੀ ਨੇ ਕੋਈ ਸੀਸੀਟੀਵੀ ਕੋਈ ਆਸੇ-ਪਾਸੇ ਡੀਸੀ ਆਫਿਸ ਦਾ ਕੋਈ
ਨਹੀਂ, ਕੋਈ ਸੀਸੀਟੀਵੀ ਨਹੀਂ ਸਰ, ਮਿਨੀ ਸੈਕਟਰੀਏਟ ਦੇ ਵਿੱਚ ਕੋਈ ਸੀਸੀਟੀਵੀ ਨਹੀਂ ਲੱਗਾ ਹੋਇਆ।
ਕੀ ਲੱਗਦਾ, ਚੋਰੀ ਹੁੰਦੀ ਰਾਤ ਨੂੰ ਆ, ਚਾਬੀਆਂ ਤੁਹਾਡੇ ਕੋਲ ਹੁੰਦੀਆਂ ਨੇ?
ਚਾਬੀਆਂ ਸਰ ਮੇਰੇ ਕੋਲ ਹੀ ਹੁੰਦੀਆਂ। ਚੋਰੀ ਤਕਰੀਬਨ ਜੇ ਅਸੀਂ ਹੈਗੇ ਆ 5 ਵਜੇ ਤੱਕ ਇੱਥੇ ਹੁੰਦੇ ਆ ਜੀ ਅਸੀਂ, 5 ਵਜੇ ਤੋਂ ਬਾਅਦ ਹੀ ਚੋਰੀ ਹੋਈ ਹੈ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਸਰ, ਕੋਈ ਵੀ ਆਪਾਂ ਕੋਈ ਗਲਤ Crime ਕਰਨਾ ਹੋਵੇ ਜਾਂ ਕੋਈ ਵਹੀਕਲ ਆਫਲਾਈਨ ਹੁੰਦੇ ਆ ਜਾਂ ਆਨਲਾਈਨ ਜਿਹੜੇ ਆਰਟੀਓ ਸਾਹਿਬ ਵੱਲੋਂ ਜਿਹੜੀ ਵੀ ਬਲੈਕ ਲਿਸਟ ਕੀਤੀ ਜਾਂਦੀ ਹੈ ਜੀ।